ਸਤਨਾਮ ਵਾਹਿਗੁਰੂ ਸਾਹਿਬ ਜੀਓ। Shabad hazare ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ patsahi dasmi. ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੱਜਨ ਨੇਮ ਕੇ ਨਖਨ ਬੜਾਓ, ਗਿਆਨ ਗੁਰੂ ਆਤਮ ਉਪਦੇਸੋ ਨਾਮ ਵਿਭੂਤ ਲਗਾਓ। ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਵਾਹ ਬੋਹ ਭਵ ਤ੍ਰਿਗੁਣ ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਾਠ ਮੋਹ ਨ ਮਨ ਸਿਉ ਲਿਆਵੈ, ਤਬ ਹੀ ਆਤਮ ਤਤ ਕੋ ਦਰਸੇ ਪਰਮ ਪੁਰਖ ਕਹਿ ਪਾਵੈ। ਰਾਮ ਕਲੀ patsahi dasmi. ਰੇ ਮਨ ਇਹ ਵਿਦ ਜੋ ਕਮਾਓ, ਸਿੰਘੀ ਸਾਜ ਕਪਟ ਕੰਠ ਲਾ ਧਿਆਨ ਭੂਤ ਚੜਾਓ। ਰਹਾਉ। ਤਾਤੀ ਗਹੋ ਆਤਮ ਬਸ ਕਰ ਕੀ ਪਿਛਾ ਨਾਮ ਆਧਾਰੰ, ਬਾਜੇ ਪਰਮ ਤਾਰ ਤਤ ਹਰ ਕੋ ਉਪਜੈ ਰਾਗ ਰਸਾਰੰ। ਉਂਗਟੈ ਤਾਨ ਤਰੰਗ ਰੰਗ ਅਤ ਗਿਆਨ ਗੀਤ ਬੰਧਾਨ, ਚਕ ਚਕ ਰਹੇ ਦੇਵ ਦਾਨਵ ਮੁਨਿ ਸ਼ਕ ਸ਼ਕ ਬਿਉਮ ਵਿਵਾਨਨ। ਆਤਮ ਉਪਦੇਸ਼ ਭੇਸ ਸੰਜਮ ਕੋ ਜਾਪ ਸੋ ਜਪਾ ਜਾਪੇ, ਸਦਾ ਰਹਿ ਕੰਚਨ ਸੀ ਕਾਇਆ ਕਾਲ ਨ ਕਬਹੂ ਵਿਆਪੇ। ਰਾਮ ਕਲੀ patsahi dasmi. ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿੰਦਰਾ ਮੈਂ ਕਬਹੂ ਸੁਚਤ ਹਵੈ ਜਾਗੋ। ਰਹਾਉ। ਔਰ ਨ ਕਹੈ ਉਪਦੇਸ਼ ਦਹੈ ਪਸ ਤੋਹਿ ਪਰਬੋਧ ਨ ਲਾਗੋ। ਸਿੰਚਿਤ ਕਹਾ ਪਰੇ ਵਿਖਿਅਨ ਕਹੈ ਕਬਹੂ ਵਿਖੈ ਰਸ ਤਿਆਗੋ। ਕੇਵਲ ਕਰਮ ਭਰਮ ਸੇ ਚੀਨੋ ਧਰਮ ਕਰਮ ਨਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ ਪਰਮ ਪਾਪ ਤਜ ਭਾਗੋ। ਜਾਤੇ ਦੂਖ ਪਾਪ ਨਹਿ ਭੇਟੈ ਕਾਲ ਜਾਲ ਤੇ ਤਾਗੋ। ਜੋ ਸੁਖ ਚਾਹੋ ਸਦਾ ਸਭਨ ਕੋ ਤਉ ਹਰ ਕੇ ਰਸ ਪਾਗੋ। ਰਾਗ ਸੋਰਠ patsahi dasmi. ਪ੍ਰਭ ਜੂ ਤੋ ਕਹਿ ਲਾਜ ਹਮਾਰੀ, ਨੀਲਕੰਠ ਨਰ ਹਰ ਨਾਰਾਇਣ ਨੀਲ ਬਸਨ ਮਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਹਾਰੀ, ਮਾਧਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਨਿਰਵਿਕਾਰ ਨਿਰਜੁਰ ਨਿੰਦਰਾਵਿਨ ਨਿਰਵਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈਦਰਸੀ ਕੁਕਿਰਤ ਪ੍ਰਨਾਸਨਕਾਰੀ। ਧਨ ਰੂਪਾਂਤਰਿਤ ਮਾਨ ਧਰਾ ਧਰ ਅਨਵਿਕਾਰ ਅਸਧਾਰੀ। ਹਉ ਮਤ ਮੰਦ ਚਰਨ ਸ਼ਰਨਾਗਤ ਕਰ ਗਹਿ ਲੇਹੁ ਉਬਾਰੀ। ਰਾਗ ਕਲਿਆਣ patsahi dasmi. ਬਿਨ ਕਰਤਾਰ ਨ ਕਿਰਤਮ ਮਾਨੋ, ਆਦਿ ਜੋਨ ਅਜੈ ਅਵਨਾਸੀ ਤੇ ਪਰਮੇਸ਼ਰ ਜਾਨੋ। ਰਹਾਉ। ਕਹਾਂ ਭਇਓ ਜੋ ਆਨ ਜਗਤ ਮੈਂ ਦਸ ਕੇ ਸੁਰ ਹਰ ਕਾਏ, ਅਲਕ ਪਰਪੰਚ ਦਿਖਾਏ ਸਭਨ ਕਹੈ ਆਪੈ ਬ੍ਰਹਮ ਕਹਾਏ। ਭੰਜਨ ਘਨ ਸਮਰਥ ਸਦਾ ਪ੍ਰਭ ਸੋ ਕਿਮ ਜਾਤ ਗਿਨਾਇਓ, ਤਾਤੇ ਸਰਬ ਕਾਲ ਕੇ ਅਸਕੋ ਕਾਏ ਬਚਾਏ ਨ ਆਇਓ। ਕੈਸੇ ਤੋਹਿ ਤਾਰਹਿ ਸੁਨ ਜੜ ਆਪ ਡੁੱਬਿਓ ਭਵ ਸਾਗਰ, ਸੁਟਿਓ ਕਾਲ ਫਾਸ ਤੇ ਤਬ ਹੀ ਗਹੋ ਸਰਨ ਜਗਤਾਗਰ। ਖਿਆਲ patsahi dasmi. ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭਟ ਖੀੜਿਆਂ ਦਾ ਰਹਿਣਾ। ਤਿਲੰਗ ਕਾਫੀ patsahi dasmi. ਕੇਵਲ ਕਾਲੀ ਕਰਤਾਰ ਆਦਿ ਅੰਤ ਅਨੰਤ ਮੂਰਤ ਘੜਨ ਭੰਜਨਹਾਰ। ਰਹਾਉ।
ਨਿੰਦੇ ਉਸਤਤ ਜਾਉਨ ਕੇ ਸਮ ਸਤਰ ਮਿੱਤਰ ਨਾ ਕੋਏ। ਕੌਣ ਬਾੜ ਪਰੀ ਤਿਸੈ ਪਤ ਸਾਰਥੀ ਰਥ ਹੋਏ। ਤਾਤ ਮਾਤ ਨ ਜਾਤ ਜਾ ਕਰ ਪੁੱਤਰ ਪੌਤਰ ਮੁਕੰਦ। ਕੌਣ ਕਾਜ ਕਹਾਏਂਗੇ ਆਨ ਦੇਵ ਕਨੰਦ। ਦੇਵ ਦੈਤ ਸਾਧ ਸਾਜ ਕੀਨ ਸਰਬ ਪਸਾਰ। ਕੌਣ ਉਪਮਾ ਤੌਨ ਕੋ ਮੁਖ ਲੇਤ ਨਾਮ ਮੁਰਾਰ। ਰਾਗ ਬਿਲਾਵਲ patsahi ਦਸਵੀਂ। ਸੋਕ ਮਹਿਮਾਨ ਸਰੂਪ ਕਹਾਏ। ਸਿੱਧ ਸਮਾਧ ਸਾਧ ਕਰ ਹਾਰੇ ਕਿਉ ਨ ਦੇਖਣ ਪਾਏ। ਰਹਾਉ। ਨਾਰਦ ਵਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ। ਵੇਦ ਪੁਰਾਨ ਹਾਰ ਹੜ ਛਾਡਿਓ ਤਦਪ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨਿਤ ਨਿਤ ਕਹਾਏ। ਸੂਸ਼ਮ ਤੇ ਸੂਸ਼ਮ ਕਰ ਚੀਨੇ ਬ੍ਰਿਧਨ ਬ੍ਰਿਧ ਬਤਾਏ। ਭੂਮਿ ਆਕਾਸ ਪਤਾਲ ਸਭੈ ਸਾਜ ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਵਾਚੇ ਜੋ ਹਰ ਸਰਣ ਸਿਧਾਏ। ਰਾਗ ਦੇਵ ਗੰਧਾਰੀ patsahi ਦਸਵੇਂ। ਇਕ ਬਿਨ ਦੂਸਰ ਸੋ ਨ ਚਿਨਾਰ। ਭੰਜਨ ਘਨ ਸਮਰੱਥ ਸਦਾ ਪ੍ਰਭੂ ਜਾਣਤਾ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਆਤਹਿਤ ਚਿਤਕਾਰ ਬਹੁ ਸਿਲਾ ਪੁਜਾਈ। ਪਾਨ ਥਕਿਓ ਪਾਹਨ ਕਹਿ ਪਰਸਤ ਕਛ ਕਰ ਸਿੱਧ ਨ ਆਈ। ਅਸ਼ਤ ਧੂਪ ਦੀਪ ਅਰਪਤ ਹੈ ਪਾਹਨ ਕਛੂ ਨ ਖਾਇ। ਤਾ ਮੈਂ ਕਹਾਂ ਸਿੱਧ ਹੈ ਰੇ ਜੜ ਤੋਹਿ ਕਛੂ ਵਰਦਾ ਹੈ। ਯਾ ਜੀ ਹੋਤੇ ਕਹਿ ਤੋਹੇ ਕਰਮਨ ਵਚ ਕਰਮ ਵਿਚਾਰ। ਕੇਵਲ ਏਕ ਸਰਣ ਸੁਆਮੀ ਵਿਨ ਜਾਉ ਨ ਕਤੈ ਉਧਾਰ। ਰਾਗ ਦੇਵ ਗੰਧਾਰੀ patsahi ਦਸਵੀਂ। ਬਿਨ ਹਰ ਨਾਮ ਨ ਬਾਚਨ ਪਾਇ। 14 ਲੋਕ ਜਾਹੇ ਵਸ ਕੀਨੇ ਤਾ ਤੇ ਕਹਾਂ ਪਲਾਇਆ। ਰਹਾਉ। ਰਾਮ ਰਹੀਮ ਵਾਰ ਨ ਸਕੈ ਜਾ ਕਰ ਨਾਮ ਰਟਾ ਹੈ। ਬ੍ਰਹਮਾ ਵਿਸ਼ਨ ਰੁਦਰ ਸੂਰ ਸਸ ਤੇ ਵਸ ਕਾਲ ਸਭੈ। ਵੇਦ ਪੁਰਾਨ ਕੁਰਾਨ ਸਭੈ ਮਤ ਜਾ ਕੈ ਨੇਤ ਕਹਾਇਆ ਹੈ। ਇੰਦਰ ਨਿੰਦਰ ਮੁਨਿੰਦਰ ਕਾਲ ਭਵ ਧਿਆਵਤ ਧਿਆਨ ਨ ਆਇਆ। ਜਾ ਕਰ ਰੂਪ ਰੰਗ ਨ ਜਨਿਅਤ ਸੋ ਕਿਮ ਸ਼ਾਮ ਕਹਾਇਆ ਹੈ। ਛੁਟ ਹੋ ਕਾਲ ਜਾਲ ਤੇ ਤਬ ਹੀ ਤਾਏ ਚਰਨ ਲਪਟਾਇਆ ਹੈ। ਜਾ ਕਰ ਰੂਪ ਰੰਗ ਨ ਜਨਿਅਤ ਸੋ ਕਿਮ ਸ਼ਾਮ ਕਹਾਇਆ ਹੈ। ਛੁਟ ਹੋ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।